ਇਹ ਜਿਹੜਾ ਕੰਮ ਆ, ਸਾਨੂੰ ਪਿੰਡ ਦਾ ਕੰਮ ਨਹੀਂ ਦਿੱਤਾ ਜਾਂਦਾ, ਬਾਹਰ ਦਾ ਕੰਮ ਦਿੱਤਾ ਜਾਂਦਾ।
ਬਾਈ, ਸਾਨੂੰ ਤਾਂ ਇਹੀ ਕਹਿੰਦੇ ਵੀ ਤੁਹਾਡੇ ਤੇ ਪਿੰਡ ਦਾ ਕੰਮ ਦਾ ਪੈਸਾ ਹੀ ਨਹੀਂ ਆਉਂਦਾਗਾ, ਵੀ ਪਾਸ ਨਹੀਂ ਹੁੰਦਾ ਪਿੱਛੇ ਤੋਂ।
ਮੁਸ਼ਕਲ ਬਹੁਤ ਜ਼ਿਆਦਾ ਜੀ, ਬੱਚੇ ਛੱਡਦੀਆਂ ਬੀਬੀਆਂ, ਸਭ ਕੁਛ ਔਖਾ ਦੇ ਵਿੱਚ, ਭੀੜਾਂ ਦੇ ਵਿੱਚ ਆਉਂਦੀਆਂ, ਕਿਰਾਇਆ ਭਾੜਾ ਦੇ ਪੱਲੋਂ ਲਾਉਂਦੀਆਂ।
ਹੁਣ ਜੀ ਅਸੀਂ ਟੈਂਪੂ ਕਰਾ ਕੇ ਲਿਆਉਂਦੇ ਆ, 20 ਰੁਪਏ ਕਿਰਾਇਆ ਦਿੰਦੇ ਹਾਂ ਰੋਜ਼ ਦਾ। ਜਿਹਦੇ ਕੋਲੇ ਨਹੀਂ ਹੁੰਦੇ, ਕੋਈ ਦਾਣਾ ਫੱਕਾ ਵੇਚ ਕੇ ਵੀ ਲੈ ਕੇ ਆਉਂਦੇ ਆ।
ਪਿੰਡ ਨੰਦਗੜ੍ਹ ਦੇ ਨਰੇਗਾ ਵਰਕਰਾਂ ਨੇ ਵਿਭਾਗ ਖਿਲਾਫ ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਮਾਮਲਾ ਨਰੇਗਾ ਦਾ ਕੰਮ ਪਿੰਡ ਘੁੱਦਾ ਦੀ ਹਦੂਦ ਅੰਦਰ ਚਲਾਉਣ ਦਾ। ਦੱਸ ਦਈਏ ਕਿ ਜ਼ਿਲ੍ਹਾ ਬਠਿੰਡਾ ਦੇ ਪਿੰਡ ਨੰਦਗੜ੍ਹ ਦੇ ਨਰੇਗਾ ਵਰਕਰਾਂ ਨੇ ਅੱਜ ਪਿੰਡ ਵਿੱਚ ਹੀ ਕੰਮ ਚਲਾਉਣ ਦੀ ਮੰਗ ਨੂੰ ਲੈ ਕੇ ਕੰਮ ਤੇ ਆਏ ਇਹਨਾਂ ਨਰੇਗਾ ਵਰਕਰਾਂ ਨੇ ਵਿਭਾਗ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਾਣਕਾਰੀ ਦਿੰਦੇ ਹੋਏ ਪਿੰਡ ਨੰਦਗੜ੍ਹ ਦੇ ਨਰੇਗਾ ਵਰਕਰ ਮਿੱਠੂ ਸਿੰਘ, ਸਿਮਰਜੀਤ ਕੌਰ, ਸ਼ਿੰਦਰ ਕੌਰ, ਸੁਖਪਾਲ ਕੌਰ, ਸੁਖਪ੍ਰੀਤ ਕੌਰ, ਗੁਰਮੀਤ ਕੌਰ ਨੇ ਦੱਸਿਆ ਹੈ ਕਿ ਜੋ ਨਰੇਗਾ ਦਾ ਕੰਮ ਵਿਭਾਗ ਦੁਆਰਾ ਉਹਨਾਂ ਤੋਂ ਕਰਵਾਇਆ ਜਾ ਰਿਹਾ ਹੈ, ਉਹ ਕੰਮ ਉਹਨਾਂ ਦੇ ਪਿੰਡ ਵਿੱਚ ਹੀ ਨਹੀਂ, ਸਗੋਂ ਉਹਨਾਂ ਦੇ ਪਿੰਡ ਦੇ ਪਾਸ ਪਿੰਡ ਘੁੱਦਾ ਦੀ ਹਦੂਦ ਅੰਦਰ ਬਣੇ ਸੂਏ ਦੇ ਪੁਲ ਤੇ ਕਰਵਾਇਆ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ 6 ਕਿਲੋਮੀਟਰ ਦੀ ਦੂਰੀ ਤੇ ਚਲਾਏ ਜਾ ਰਹੇ ਕੰਮ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਕੰਮ ਤੇ ਆਉਣ ਜਾਣ ਵਾਸਤੇ ਉਹਨਾਂ ਨੂੰ ਫੀਟਰ ਰੇਹੜਾ ਕਿਰਾਏ ਤੇ ਕਰਕੇ ਲਿਆਉਣਾ ਪੈਂਦਾ ਹੈ, ਜਿਸ ਕਾਰਨ ਉਹ ਪਰੇਸ਼ਾਨੀ ਦੇ ਆਲਮ ਵਿੱਚ ਹਨ। ਇਹਨਾਂ ਨਰੇਗਾ ਵਰਕਰਾਂ ਨੇ ਵਿਭਾਗ ਤੋਂ ਮੰਗ ਕੀਤੀ ਕਿ ਨਰੇਗਾ ਦਾ ਕੰਮ ਉਹਨਾਂ ਦੇ ਪਿੰਡ ਵਿੱਚ ਹੀ ਚਲਾਇਆ ਜਾਵੇ, ਨਾ ਕਿ ਕਿਸੇ ਹੋਰ ਪਿੰਡ ਵਿੱਚ ਉਹਨਾਂ ਤੋਂ ਨਰੇਗਾ ਦਾ ਕੰਮ ਕਰਵਾਇਆ ਜਾਵੇ। ਇਸ ਨਰੇਗਾ ਵਰਕਰਾਂ ਦੇ ਮਸਲੇ ਬਾਰੇ ਜਦ ਸੰਗਤ ਬਲਾਕ ਦੇ ਏਪੀਓ ਮੁਕੇਸ਼ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਹਜੇ ਕੱਲ੍ਹ ਹੀ ਜੁਆਇਨਿੰਗ ਕੀਤੀ ਗਈ ਹੈ, ਲੇਕਿਨ ਫਿਰ ਵੀ ਨਰੇਗਾ ਵਰਕਰਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ ਤਾਂ ਉਸ ਦਾ ਹੱਲ ਕਰ ਦਿੱਤਾ ਜਾਵੇਗਾ। ਜਦੋਂ ਏਪੀਓ ਤੋਂ ਪੁੱਛਿਆ ਗਿਆ ਕਿ ਜੋ ਨਰੇਗਾ ਦਾ ਮੇਟ ਹੁੰਦਾ ਹੈ, ਉਸ ਦਾ ਕੀ ਕੰਮ ਹੁੰਦਾ ਹੈ, ਤਾਂ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਨਰੇਗਾ ਵਰਕਰਾਂ ਵਿੱਚੋਂ ਹੀ ਇੱਕ ਮੇਟ ਚੁਣਿਆ ਜਾਂਦਾ ਹੈ ਅਤੇ ਮੇਟ ਦੁਆਰਾ ਇਹਨਾਂ ਨਰੇਗਾ ਵਰਕਰਾਂ ਦੀ ਹਾਜ਼ਰੀ ਲਵਾਈ ਜਾਂਦੀ ਹੈ ਅਤੇ ਖੁਦ ਵੀ ਨਰੇਗਾ ਮੇਟ ਨੂੰ ਨਰੇਗਾ ਵਰਕਰਾਂ ਦੇ ਨਾਲ ਮਿਲ ਕੇ ਕੰਮ ਕਰਨਾ ਹੁੰਦਾ ਹੈ।
ਪਿੰਡ ਆ ਵੀਰ ਮੇਰਾ, ਸਿਮਰਜੀਤ ਕੌਰ ਮੇਰਾ ਨਾਂ ਗਾ ਤੇ ਅਸੀਂ ਨਰੇਗਾ ਦਾ ਕੰਮ ਕਰਦੇ ਹਾਂ ਇੱਥੇ ਸੂਏ ਤੇ। ਤੇ ਅਸੀਂ ਇੱਥੇ ਟੈਂਪੂ ਕਰਵਾ ਕੇ ਲੈ ਕੇ ਆਉਨੇ ਹੈਗੇ, 20 ਰੁਪਏ ਇੱਕ ਜਣੀ ਦਾ ਕਿਰਾਇਆ ਹੁੰਦਾਗਾ। ਤੇ ਨਿੱਕੇ ਨਿੱਕੇ ਬੱਚਿਆਂ ਵਾਲੀਆਂ ਬੁੜੀਆਂ ਵੀ ਆਉਂਦੀਆਂ ਨਾਲ ਸਾਡੇ, ਸਾਰੀਆਂ ਵੀ, ਸਾਰੇ ਆਉਨੇ ਆ ਅਸੀਂ ਕੰਮ ਕਰਨ। 5-6 ਕਿਲੋਮੀਟਰ ਸਾਨੂੰ ਪੈ ਜਾਂਦਾਗਾ ਹੈ। ਤੇ ਵੀ ਜਦੋਂ ਵੀ ਅਸੀਂ ਇਹਨਾਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਪਿੰਡ ਦਾ ਕੰਮ ਦਿੱਤਾ ਜਾਵੇ। ਸਾਡੇ ਰਾਹਾਂ ਤੇ ਵੀ ਬਥੇਰਾ ਗੰਦ ਹੈਗਾ, ਖਾਲਾਂ ਤੇ ਵੀ ਵਾਧੂ ਆ, ਸਾਡੇ ਸੀਵਿਆਂ 'ਚ ਵੀ, ਸਾਡੇ ਵਾਟਰ ਬਾਕਸ 'ਚ ਵੀ ਬਹੁਤ ਹੀ ਗੰਦੇ ਹੋਏ ਪਏ ਆ। ਵਾਟਰ ਬਾਕਸ 'ਚ ਇੰਨਾ ਹੀ ਗੰਦਾ ਪਾਣੀ ਆ ਵੀ ਦੇਖ ਲਓ, ਪੀਤਾ ਨਹੀਂ ਜਾਂਦਾ ਸਾਥੋਂ, ਇੰਨਾ ਗੰਦਾ ਹੋਇਆ ਪਿਆ।
ਕਿਹੜੇ ਪਿੰਡੋਂ ਕਿਹੜੇ ਪਿੰਡ ਆ ਰਹੇ ਹੋ ਕੰਮ ਕਰਨ?
ਆਨੰਦਗੜ੍ਹ ਬਾਈ ਪਿੰਡ ਆ ਸਾਡਾ, ਅਸੀਂ ਘੁੱਦੇ ਆਉਂਦੇ ਆ, 5-6 ਕਿਲੋਮੀਟਰ ਪੈ ਜਾਂਦਾ ਸਾਨੂੰ।
ਤੇ ਜੇ ਤੁਸੀਂ ਕਿਸੇ ਅਧਿਕਾਰੀ ਨੂੰ ਮਿਲਦੇ ਹੋ ਤਾਂ ਅੱਗੋਂ ਕੀ ਜਵਾਬ ਮਿਲਦਾ?
ਬਾਈ, ਸਾਨੂੰ ਤਾਂ ਇਹੀ ਕਹਿੰਦੇ ਵੀ ਤੁਹਾਡੇ ਤੇ ਪਿੰਡ ਦਾ ਕੰਮ ਦਾ ਪੈਸਾ ਹੀ ਨਹੀਂ ਆਉਂਦਾਗਾ, ਵੀ ਪਾਸ ਨਹੀਂ ਹੁੰਦਾ ਪਿੱਛੇ ਤੋਂ।
ਤੇ ਇੱਥੇ ਤੁਸੀਂ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਕਾਸਤੇ?
ਪਰੇਸ਼ਾਨੀ ਤਾਂ ਬਹੁਤ ਆਉਂਦੀ। ਕੱਲ ਸਾਰਾ ਦਿਨ ਮੀਂਹ ਪਿਆ ਸੀ ਨਾ ਵੀਰ ਜੀ, ਨਿੱਕੇ ਨਿੱਕੇ ਬੱਚੇ ਸੀਗੇ, ਸਾਰਾ ਦਿਨ ਬੁੜੀਆਂ ਕਿਸੇ ਨੇ ਗੱਟਾ ਦਿੱਤਾ, ਕਿਸੇ ਨੇ ਚਾਦਰ ਦਿੱਤੀ, ਸਾਰਾ ਦਿਨ ਲੁਕੋ ਕੇ ਬੈਠੀਆਂ ਰਹੀਆਂ ਹੈ। ਜੇ ਸਾਡੇ ਪਿੰਡ 'ਚ ਕੰਮ ਚੱਲੇ, ਅਸੀਂ ਨੇੜੇ ਜਵਾਕਾਂ ਵਾਲੀਆਂ ਨੂੰ ਘਰੇ ਵੀ ਭੇਜ ਸਕਦੇ ਹਾਂ। ਹੂੰ।
ਇੱਥੇ ਤੁਸੀਂ ਕਾਸਤੇ ਆਉਣੇ ਹੋ?
ਫੀਟਰ ਤੇ ਆਉਣੇ ਬਈ, ਕੈਂਟਰ ਤੇ ਅਸੀਂ।
ਆਪਦਾ ਕਰਾ ਕੇ ਲੈ ਕੇ ਆਉਣੇ।
ਹਾਂ ਵੀਰੇ, ਕਿਰਾਇਆ ਦੇ ਕੇ 20-20 ਰੁਪਏ ਇੱਕ ਜਣੀ ਦੇ ਲੱਗਦੇ ਆ ਸਾਡੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਬਈ ਸਾਡੇ ਪਿੰਡ ਦਾ ਕੰਮ ਮਿਲ ਜੇ ਸਾਨੂੰ ਬਸ ਬਸ।
ਨਗਰ ਪਿੰਡ ਹੈ ਜੀ, ਛਿੰਦਰ ਕੌਰ ਮੇਰਾ ਨਾਂ ਹੈ।
ਕੀ ਕੰਮ ਕਰ ਰਹੇ ਹੋ ਇੱਥੇ?
ਅਸੀਂ ਨਰੇਗਾ ਦਾ ਕੰਮ ਕਰ ਰਹੇ ਹਾਂ।
ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਸਾਨੂੰ ਇਹ ਹੈ ਵੀ ਅਸੀਂ ਜ਼ਰੂਰੀ ਵੱਧ ਤੋਂ ਵੱਧ ਮਜਬੂਰੀ 'ਚ ਦੂਰ ਆਉਂਦੇ ਹਾਂ, ਸੂਏ ਤੇ ਕੰਮ ਕਰਦੇ ਹਾਂ, ਕੁੱਦਾ ਟੱਪ ਕੇ ਆਉਂਦੇ ਹਾਂ।
ਕਿੰਨੇ ਕਿਲੋਮੀਟਰ ਪੈ ਜਾਂਦਾ ਇਹ?
5 ਕਿਲੋਮੀਟਰ ਪੈ ਜਾਂਦਾ ਜੀ।
ਤੁਸੀਂ ਇਹਦੇ ਬਾਰੇ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਮਿਲੇ ਆ ਜੀ, ਸਾਨੂੰ ਕਹਿ ਦਿੰਦੇ ਆ ਵੀ ਪਿੰਡ ਦਾ ਕੰਮ ਹੈ ਹੀ ਨਹੀਂਗਾ। ਜੇ ਅਸੀਂ ਇਕੱਠੇ ਹੋ ਕੇ ਗਏ, ਸਾਨੂੰ ਕਹਿੰਦੇ ਪ੍ਰਬੰਧਕ ਨਹੀਂ ਲੱਗਿਆ, ਖਾਲਿਆਂ ਦਾ ਕੰਮ ਬੰਦ ਹੈ, ਰਾਹਾਂ ਦਾ ਕੰਮ ਬੰਦ ਹੈ, ਸਾਨੂੰ ਐ ਕਹਿ ਦਿੰਦੇ ਆ।
ਹੁਣ ਫਿਰ ਤੁਸੀਂ ਇੱਥੇ ਆਉਣੇ ਹੋ, ਕਾਸਤੇ ਆਉਣੇ ਹੋ?
ਹੁਣ ਜੀ ਅਸੀਂ ਟੈਂਪੂ ਕਰਾ ਕੇ ਲਿਆਉਂਦੇ ਆ, 20 ਰੁਪਏ ਕਿਰਾਇਆ ਦਿੰਦੇ ਹਾਂ ਰੋਜ਼ ਦਾ। ਜਿਹਦੇ ਕੋਲੇ ਨਹੀਂ ਹੁੰਦੇ, ਕੋਈ ਦਾਣਾ ਫੱਕਾ ਵੇਚ ਕੇ ਵੀ ਲੈ ਕੇ ਆਉਂਦੇ ਆ।
ਕੀ ਮੰਗ ਕਰਦੇ ਹੋ?
ਹੁਣ ਸਾਨੂੰ ਪਿੰਡ ਦਾ ਕੰਮ ਮਿਲ ਜੇ ਨੇੜੇ, ਅਸੀਂ ਦੂਰ ਨਹੀਂ ਆ ਸਕਦੇ ਗੇ।
ਨਰੇਗਾ ਏਪੀਓ ਬਲਾਕ ਸੰਗਤ।
ਸਰ, ਜਿਹੜਾ ਨਰੇਗਾ ਦਾ ਕੰਮ ਚੱਲ ਰਿਹਾ ਹੈ, ਪਿੰਡ ਨੰਦਗੜ੍ਹ ਦੇ ਨਰੇਗਾ ਵਰਕਰਾਂ ਦਾ ਕਹਿਣਾ ਹੈ ਕਿ ਸਾਨੂੰ ਦੂਰ ਦੂਸਰੇ ਪਿੰਡ ਵਿੱਚ ਜਾ ਕੇ ਕੰਮ ਦਿੱਤਾ ਜਾ ਰਿਹਾ, ਸਾਡੇ ਪਿੰਡ ਵਿੱਚ ਕੰਮ ਨਹੀਂ ਦਿੱਤਾ ਜਾ ਰਿਹਾ।
ਦੇਖੋ, ਜਿਹੜਾ ਪੰਚਾਇਤ ਲੈਵਲ ਦਾ ਕੰਮ ਹੁੰਦਾ, ਉਹ ਤਾਂ ਪਿੰਡ ਦੇ ਵਿੱਚ ਹੀ ਚੱਲਦਾ ਹੁੰਦਾ। ਜਿਹੜਾ ਮੈਂ ਗ੍ਰਾਮ ਰੁਜ਼ਗਾਰ ਸੇਵਕ ਹਰਜੀਤ ਸਿੰਘ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਇੱਥੇ ਕਨਾਲ ਡਿਪਾਰਟਮੈਂਟ ਦਾ ਕੰਮ ਚੱਲ ਰਿਹਾ ਹੈ। ਇਹਨਾਂ ਦੇ ਪਿੰਡ ਦੀ ਹੱਦ ਵਿੱਚ ਲਗਭਗ 3 ਕਿਲੋਮੀਟਰ ਏਰੀਆ ਆਉਂਦਾ ਹੈ। ਉਹ ਉਸ ਏਰੀਆ ਵਿੱਚ ਹੀ ਕੰਮ ਕਰ ਰਹੇ ਨੇ ਨਰੇਗਾ ਮਜ਼ਦੂਰ।
ਨਹੀਂ ਜੀ, ਇਹ ਪਿੰਡ ਘੁੱਦਾ ਦੀ ਹੱਦ 'ਚ ਕੰਮ ਕਰ ਰਹੇ ਨੇ ਨਰੇਗਾ ਵਰਕਰ ਇਸ ਟਾਈਮ।
ਚਲੋ, ਇਹ ਮੈਂ ਆਪਣੇ ਗ੍ਰਾਮ ਰੁਜ਼ਗਾਰ ਸੇਵਕ ਹਰਜੀਤ ਤੋਂ ਪਤਾ ਕਰ ਲੈਂਦਾ ਵੀ ਕਿੱਥੇ ਕੰਮ ਕਰ ਰਹੇ ਆ, ਕਿਉਂਕਿ ਮੈਨੂੰ ਜੁਆਇਨ ਕੀਤੇ ਨੂੰ ਹਾਲੇ 2 ਦਿਨ ਹੀ ਹੋਏ ਆ।
ਸਰ, ਇੱਕ ਪਿੰਡ ਦੇ ਨਰੇਗਾ ਵਰਕਰ ਦੂਸਰੇ ਪਿੰਡ ਵਿੱਚ ਕੰਮ ਕਰ ਸਕਦੇ?
ਪਿੰਡ ਦੇ ਨਰੇਗਾ ਵਰਕਰ ਦੂਜੇ ਪਿੰਡ 'ਚ ਕੰਮ ਕਰ ਸਕਦੇ ਆ, ਜੇਕਰ ਉਹਨਾਂ ਨੂੰ ਇੱਕ ਆਪਣੇ ਪਿੰਡ 'ਚ ਕੰਮ ਨਹੀਂ ਮਿਲ ਰਿਹਾ ਤਾਂ 5 ਕਿਲੋਮੀਟਰ ਤੋਂ ਘੱਟ ਦੇ ਏਰੀਏ ਵਿੱਚੋਂ ਕੰਮ ਕਰ ਸਕਦੇ ਆ।
ਸਰ, ਇੱਕ ਜਿਹੜਾ ਨਰੇਗਾ ਮੇਟ ਹੁੰਦਾ, ਉਹਦਾ ਕੀ ਕੰਮ ਹੁੰਦਾ ਜੀ?
ਮਨਰੇਗਾ ਮੇਟ ਦਾ ਕੰਮ ਜੀ ਜੋਬ ਕਾਰਡ ਉੱਪਰ ਹਾਜ਼ਰੀਆਂ ਲਗਾਉਣਾ, ਨਰੇਗਾ ਲੇਬਰ ਤੇ ਡੇਲੀ ਦੋ ਟਾਈਮ ਤੇ ਹਾਜ਼ਰੀ ਲਗਾਉਣਾ ਹੁੰਦਾ ਹੈ ਤੇ ਕੰਮ ਨੂੰ ਮੇਨਟੇਨ ਕਰਨਾ, ਰਜਿਸਟਰ ਜਿਹੜਾ ਵੀ ਰਿਕਾਰਡ ਹੁੰਦਾ, ਮਸਟਰ ਹੁੰਦਾ, ਉਹਨੂੰ ਮੇਨਟੇਨ ਕਰਨਾ, ਪਲੱਸ ਜੋ ਲੋਕ ਕੰਮ ਕਰਦੇ ਆ ਉਹਨਾਂ ਦੇ ਕੰਮ ਦਾ ਧਿਆਨ ਰੱਖਣਾ, ਪਲੱਸ ਉਹਨੂੰ ਨਾਲ ਕੰਮ ਵੀ ਕਰਨਾ ਹੁੰਦਾ ਹੈ ਨਰੇਗਾ ਮਜ਼ਦੂਰ।
ਅਕਸਰ ਦੇਖਿਆ ਜਾਂਦਾ ਕਿ ਨਰੇਗਾ ਮੇਟ ਵੱਲੋਂ ਕੰਮ ਨਹੀਂ ਗਿਆ ਜਾਂਦਾ, ਕਰਿਆ ਕੀਤਾ ਜਾਂਦਾ।
ਨਹੀਂ, ਸਾਡੇ ਕੋਲ ਹਾਲੇ ਇਸ ਤਰ੍ਹਾਂ ਦਾ ਕੋਈ ਮਸਲਾ ਧਿਆਨ 'ਚ ਨਹੀਂ ਆਇਆ। ਜੋ ਵੀ ਨਰੇਗਾ ਮੇਟ ਹੁੰਦੇ ਆ, ਉਹਨਾਂ ਵੱਲੋਂ ਕੰਮ ਆਪ ਕੀਤਾ ਜਾਂਦਾ ਨਾਲ ਉਹਨਾਂ ਦੇ।
ਨਹੀਂ ਸਰ, ਬਹੁਤ ਦੇਖਣ ਚ ਆਇਆ ਵੀ ਨਰੇਗਾ ਮੀਟਰ ਵੱਲੋਂ ਤਾਂ ਸਿਰਫ ਇੱਕ ਉੱਤੇ ਉਹਨਾਂ ਦੇ ਦੇਖ ਰੇਖ ਹੀ ਕੀਤੀ ਜਾਂਦੀ ਹੈ, ਕੰਮ ਨਹੀਂ ਕੀਤਾ ਜਾਂਦਾ, ਕਸੀਆ ਨਹੀਂ ਚੱਕਿਆ ਜਾਂਦਾ।
ਚਲੋ, ਅਸੀਂ ਪਤਾ ਕਰ ਲੈਂਦੇ ਜੀ। ਵੈਸੇ ਜੇ ਕੋਈ ਇਸ ਤਰ੍ਹਾਂ ਦੀ ਹੈਗੀ ਤਾਂ ਮੈਂ ਅੱਜ ਹੀ ਦਫ਼ਤਰੋਂ ਇੰਸਟਰਕਸ਼ਨ ਕਢਵਾ ਦਿੰਦਾ ਸਾਰੇ ਆਪਦੇ ਜੀਆਰਐਸ ਨੂੰ ਇਸ ਸੰਬੰਧ 'ਚ।
ਸਰ, ਡਿਪਾਰਟਮੈਂਟ ਦੇ ਅਨੁਸਾਰ ਨਰੇਗਾ ਮੇਟ ਹੁੰਦਾ, ਇਹਨੂੰ ਕੰਮ ਕਰਨਾ ਪੈਂਦਾ ਆਪਣੀ ਲੇਬਰ ਦਾ?
ਹਾਂਜੀ, ਉਹਨੂੰ ਹਾਜ਼ਰੀ ਲਗਾ ਕੇ ਕੰਮ ਕਰਨਾ ਪੈਂਦਾ ਉਹਨਾਂ ਨਾਲ ਉਹਨਾਂ ਦੇ।
ਜੇਕਰ ਨਹੀਂ ਕੋਈ ਕਰਦਾ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊ?
ਸਾਡੇ ਕੋਲ ਜਿਹੜੀ ਕੋਈ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਵੀ ਨਰੇਗਾ ਮੇਟ ਵੱਲੋਂ ਕੰਮ ਨਹੀਂ ਕੀਤਾ ਜਾਂਦਾ। ਜੇ ਸਾਡੇ ਵੱਲ ਕੋਈ ਵੀ ਸ਼ਿਕਾਇਤ ਹੁੰਦੀ ਤਾਂ ਅਸੀਂ ਉਸ ਉੱਪਰ ਕਾਰਵਾਈ ਕਰਾਂਗੇ।